ਕਿ ਜਿਹੜੇ ਨੌਜਵਾਨ ਸੀਗੇ ਇਸ ਜਗ੍ਹਾ ਤੋਂ ਆ ਰਹੇ ਸੀਗੇ, ਤਾਂ ਜਿਸ ਤੋਂ ਬਾਅਦ ਤੇਜਪਾਲ ਦੀ ਗੱਡੀ ਇੱਥੇ ਖੜੀ ਸੀ, ਆਪਣੇ ਦੋਸਤਾਂ ਦੇ ਨਾਲ ਤੇਜਪਾਲ ਆਇਆ ਸੀਗਾ। ਛਾਤੀ ਤੇ ਗੋਲੀ ਲੱਗੀ ਹੈ। ਪਰਿਵਾਰ ਦਾ ਰੋਣਾ ਜਿਹੜਾ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਘਰ ਦਾ ਕੱਲਾ ਕੱਲਾ ਪੁੱਤ ਜਿਸ ਨੂੰ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਤਰ੍ਹਾਂ ਦੋ ਢਾਈ ਸੌ ਮੀਟਰ ਦੀ ਦੂਰੀ ਤੇ ਐਸਐਸਪੀ ਦਾ ਦਫ਼ਤਰ ਹੈ, ਜਿਸ ਜਗ੍ਹਾ ਤੇ ਕਬੱਡੀ ਖਿਡਾਰੀ ਦਾ ਮਰਡਰ ਕੀਤਾ ਗਿਆ। ਇਸ ਜਗ੍ਹਾ ਤੇ ਪਹਿਲਾਂ ਉਹਦੀ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਗੋਲੀ ਮਾਰ ਕੇ ਉਸ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਕਾਲਾ, ਹਨੀ ਅਤੇ ਗਗਨ, ਇਹਨਾਂ ਤਿੰਨ ਨੌਜਵਾਨਾਂ ਤੇ ਬਾਇਨਮ ਪਰਚਾ ਵੀ ਜਿਹੜਾ ਦਰਜ ਕੀਤਾ। ਲੁਧਿਆਣਾ ਦੇ ਨਾਲ ਲੱਗਦੇ ਜਗਰਾਉਂ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਬੀਤੇ ਕੱਲ ਇੱਕ ਕਬੱਡੀ ਖਿਡਾਰੀ ਦਾ ਗੋਲੀ ਮਾਰ ਕੇ ਕਤਲ ਕੀਤਾ ਗਿਆ। ਤਾਂ ਦਿਨ ਦਿਹਾੜੇ ਕਬੱਡੀ ਖਿਡਾਰੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਮੈਂ ਉਸ ਜਗ੍ਹਾ ਤੇ ਮੌਜੂਦ ਹਾਂ। ਸਭ ਤੋਂ ਪਹਿਲਾਂ ਤਸਵੀਰ ਮੈਂ ਤੁਹਾਨੂੰ ਦਿਖਾਊਂਗਾ ਜਿਸ ਜਗ੍ਹਾ ਤੇ ਘਟਨਾ ਵਾਪਰੀ ਹੈ। ਪੁਲਿਸ ਦੇ ਵੱਲੋਂ ਮਾਰਕ ਕੀਤਾ ਗਿਆ। ਇਸ ਜਗ੍ਹਾ ਤੇ ਕਬੱਡੀ ਖਿਡਾਰੀ ਤੇਜਪਾਲ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਹਾਲਾਂਕਿ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਨੌਜਵਾਨ ਸੀਗੇ ਇਸ ਜਗ੍ਹਾ ਤੋਂ ਆ ਰਹੇ ਸੀਗੇ, ਤਾਂ ਜਿਸ ਤੋਂ ਬਾਅਦ ਤੇਜਪਾਲ ਦੀ ਗੱਡੀ ਇੱਥੇ ਖੜੀ ਸੀ, ਆਪਣੇ ਦੋਸਤਾਂ ਦੇ ਨਾਲ ਤੇਜਪਾਲ ਆਇਆ ਸੀਗਾ। ਔਰ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਤੇਜਪਾਲ ਸ਼ਾਇਦ ਕੋਈ ਫੀਡ ਲੈਣ ਦੇ ਲਈ ਇਸ ਜਗ੍ਹਾ ਤੇ ਆਇਆ ਸੀਗਾ, ਜਿਸ ਤੋਂ ਬਾਅਦ ਇੱਥੇ ਤੇਜਪਾਲ ਦੀ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਛਾਤੀ ਤੇ ਗੋਲੀ ਲੱਗੀ ਹੈ। ਪਰਿਵਾਰ ਦਾ ਰੋਣਾ ਜਿਹੜਾ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਘਰ ਦਾ ਕੱਲਾ ਕੱਲਾ ਪੁੱਤ ਜਿਸ ਨੂੰ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਗੱਲ ਜ਼ਰੂਰ ਆਖੀ ਜਾ ਰਹੀ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਔਰ ਪਰਿਵਾਰ ਦੇ ਵੱਲੋਂ ਇਹ ਵੀ ਗੱਲ ਸਾਂਝੀ ਕੀਤੀ ਜਾ ਰਹੀ ਹੈ ਕਿ ਜੋ ਤੇਜਪਾਲ ਸੀ ਉਸ ਦਾ ਕਿਸੇ ਦੇ ਨਾਲ ਕਦੇ ਵੀ ਕੋਈ ਲੜਾਈ ਝਗੜਾ ਨਹੀਂ ਸੀਗਾ, ਆਪਣੇ ਦੋਸਤਾਂ ਦੇ ਨਾਲ ਉਹ ਗਿਆ ਸੀਗਾ, ਜਿਹੜੇ ਦੋ ਨੌਜਵਾਨ ਸੀਗੇ। ਹਾਲਾਂਕਿ ਉੱਥੇ ਕੀ ਘਟਨਾ ਵਾਪਰੀ ਇਸ ਜਗ੍ਹਾ ਤੇ, ਉਹ ਕਹਿ ਰਹੇ ਨੇ ਕਿ ਸਾਨੂੰ ਪੂਰੀ ਜਾਣਕਾਰੀ ਚਾਹੀਦੀ ਹੈ। ਔਰ ਪਰਿਵਾਰ ਇਹ ਵੀ ਗੱਲ ਆਖ ਰਿਹਾ ਕਿ ਜਦੋਂ ਤੱਕ ਤੇਜਪਾਲ ਦੇ ਕਾਤਲਾਂ ਨੂੰ ਪੁਲਿਸ ਗ੍ਰਿਫਤਾਰ ਨਹੀਂ ਕਰ ਲੈਂਦੀ ਹੈ, ਉਦੋਂ ਤੱਕ ਅਸੀਂ ਉਸ ਦਾ ਸੰਸਕਾਰ ਜਿਹੜਾ ਉਹ ਨਹੀਂ ਕਰਾਂਗੇ। ਪਰ ਵੱਡੇ ਸਵਾਲ ਖੜੇ ਹੁੰਦੇ ਆ, ਦਿਨ ਦਿਹਾੜੇ ਕਬੱਡੀ ਖਿਡਾਰੀ ਦਾ ਮਰਡਰ ਕੀਤਾ ਗਿਆ। ਸਾਹਮਣੇ ਮਹਿਜ ਸੌ ਮਾਫ ਕਰਨਾ ਦੋ ਢਾਈ ਸੌ ਮੀਟਰ ਦੀ ਦੂਰੀ ਤੇ ਐਸਐਸਪੀ ਦਾ ਦਫ਼ਤਰ ਹੈ, ਜਿਸ ਜਗ੍ਹਾ ਤੇ ਕਬੱਡੀ ਖਿਡਾਰੀ ਦਾ ਮਰਡਰ ਕੀਤਾ ਗਿਆ। ਇਸ ਜਗ੍ਹਾ ਤੇ ਪਹਿਲਾਂ ਉਹਦੀ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਗੋਲੀ ਮਾਰ ਕੇ ਉਸ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਕੱਲ ਦੁਪਹਿਰ ਦੋ ਵੱਜ ਕੇ ਪੰਜਾਹ ਮਿੰਟ ਦੀ ਇਹ ਘਟਨਾ ਜਿਹੜੀ ਹੈ ਦੱਸੀ ਜਾ ਰਹੀ ਹੈ। ਔਰ ਐਸਐਸਪੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਇੱਕ ਪੋਸਟ ਜਿਹੜੀ ਹੈ ਫੇਸਬੁੱਕ ਤੇ ਵਾਇਰਲ ਕੀਤੀ ਗਈ ਸੀ, ਜਿਸ ਦੀ ਜ਼ਿੰਮੇਵਾਰੀ ਲਈ ਗਈ ਸੀ ਕਿ ਅਸੀਂ ਤੇਜਪਾਲ ਦਾ ਜੋ ਮਰਡਰ ਕੀਤਾ, ਕਿਉਂਕਿ ਕਿਹਾ ਜਾ ਰਿਹਾ ਕਿ ਪੁਰਾਣੀ ਰੰਜਿਸ਼ ਦੇ ਚਲਦੇ ਇਹ ਪੋਸਟ ਵੀ ਜਿਹੜੀ ਹੈ ਪਾਈ ਗਈ ਸੀ। ਔਰ ਐਸਐਸਪੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਿਹੜੀ ਪੋਸਟ ਸੀ ਉਹ ਹੁਣ ਡਿਲੀਟ ਕਰ ਦਿੱਤੀ ਗਈ। ਹਾਲਾਂਕਿ ਇਹ ਫੇਕ ਸੀਗਾ ਅਕਾਊਂਟ, ਤਾਂ ਉਸ ਅਕਾਊਂਟ ਨੂੰ ਵੀ ਜਿਹੜਾ ਟਰੇਸ ਕੀਤਾ ਜਾ ਰਿਹਾ। ਔਰ ਇਸ ਜਗ੍ਹਾ ਤੇ ਉਸ ਜਗ੍ਹਾ ਤੇ ਮੈਂ ਮੌਜੂਦ ਹਾਂ ਜਿਸ ਜਗ੍ਹਾ ਤੇ ਕੱਲ ਜਗਰਾਉਂ ਦੇ ਵਿੱਚ ਕਤਲ ਕੀਤਾ ਗਿਆ, ਇੱਕ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ। ਛੱਬੀ ਸਾਲ ਜਿਸ ਦੀ ਉਮਰ ਸੀ, ਪਹਿਲਾਂ ਉਸ ਦੀ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਤਿੰਨ ਨੌਜਵਾਨਾਂ ਤੇ ਬਾਏ ਨੇਮ ਪਰਚਾ ਵੀ ਦਰਜ ਕੀਤਾ, ਕਾਲਾ, ਹਨੀ ਅਤੇ ਗਗਨ। ਇਹਨਾਂ ਤਿੰਨ ਨੌਜਵਾਨਾਂ ਤੇ ਬਾਏ ਨੇਮ ਪਰਚਾ ਵੀ ਜਿਹੜਾ ਦਰਜ ਕੀਤਾ ਔਰ ਦੋ ਨੌਜਵਾਨ ਜੋ ਬਾਏ ਨੇਮ ਨੇ। ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ। ਪੁਲਿਸ ਕਹਿ ਰਹੀ ਹੈ ਕਿ ਅਸੀਂ ਲਗਾਤਾਰ ਛਾਣਬੀਨ ਕਰ ਰਹੇ ਹਾਂ, ਲਗਾਤਾਰ ਟੀਮਾਂ ਜਿਹੜੀਆਂ ਬਣਾ ਦਿੱਤੀਆਂ ਗਈਆਂ ਨੇ, ਵੱਖ-ਵੱਖ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਖੰਗਾਲੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਨੌਜਵਾਨ ਅਸੀਂ ਟਰੇਸ ਜਿਹੜਾ ਕਰ ਲਿਆ, ਬਹੁਤ ਜਲਦ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਏਗਾ। ਪਰ ਪਰਿਵਾਰ ਇਹ ਗੱਲ ਆਖ ਰਿਹਾ ਕਿ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਤੇਜਪਾਲ ਦੇ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ। ਪੁਰਾਣੀ ਰੰਜਿਸ਼ ਦਾ ਮਾਮਲਾ ਇੱਕ ਪਾਸੇ ਦੱਸਿਆ ਜਾ ਰਿਹਾ ਔਰ ਦੂਸਰੇ ਪਾਸੇ ਪਰਿਵਾਰ ਕਹਿ ਰਿਹਾ ਕਿ ਉਸ ਦਾ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀਗਾ ਔਰ ਪੁਲਿਸ ਦੇ ਵੱਲੋਂ ਲਗਾਤਾਰ ਇਹ ਗੱਲ ਜਿਹੜੀ ਆਖੀ ਜਾ ਰਹੀ ਹੈ। ਇਸ ਜਗ੍ਹਾ ਤੇ ਕੱਲ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸਾਹਮਣੇ ਜੋ ਗੱਡੀ ਆਈ ਸੀ, ਨੌਜਵਾਨ ਜਿਨ੍ਹਾਂ ਨੇ ਇਸ ਨੂੰ ਮੌਤ ਦੇ ਘਾਟ ਉਤਾਰਿਆ, ਉਸ ਜਗ੍ਹਾ ਤੇ ਤੇਜਪਾਲ ਖੜਾ ਸੀਗਾ। ਹਾਲਾਂਕਿ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਹੁਣ ਦੇਖਣਾ ਹੋਵੇਗਾ ਕਿ ਜਿੰਨਾ ਨੌਜਵਾਨਾਂ ਨੇ ਤੇਜਪਾਲ ਨੂੰ ਮੌਤ ਦੇ ਘਾਟ ਉਤਾਰਿਆ, ਮਹਿਜ ਐਸਐਸਪੀ ਦਫ਼ਤਰ ਤੋਂ ਕੁਝ ਦੂਰੀ ਤੇ ਜੋ ਇਹ ਮਰਡਰ ਕੀਤਾ ਗਿਆ, ਉਹ ਨੌਜਵਾਨ ਕਦੋਂ ਤੱਕ ਫੜੇ ਜਾਂਦੇ ਨੇ, ਵੱਡਾ ਸਵਾਲ ਖੜਾ ਹੁੰਦਾ। ਕਿਉਂਕਿ ਪੰਜਾਬ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਵੱਖ-ਵੱਖ ਥਾਵਾਂ ਤੋਂ ਫਾਇਰਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ, ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਲਾਅ ਐਂਡ ਆਰਡਰ ਦੀ ਜੋ ਸਥਿਤੀ ਆ ਬਿਲਕੁਲ ਖਤਮ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਫਾਇਰਿੰਗ ਹੋਈ ਆ। ਲੁਧਿਆਣਾ ਦੇ ਵਿੱਚ ਵੀ ਕੁਝ ਦਿਨਾਂ ਦੀ, ਜੇਕਰ ਮੈਂ ਪੰਦਰਾਂ ਤੋਂ ਵੀਹ ਦਿਨਾਂ ਦੀ ਗੱਲ ਕਰਾਂ ਤਾਂ ਦੋ ਮਾਮਲੇ ਜਿਹੜੇ ਫਾਇਰਿੰਗ ਦੇ ਸਾਹਮਣੇ ਆਇਆ। ਬੀਤੇ ਤਿੰਨ ਚਾਰ ਦਿਨ ਪਹਿਲਾਂ ਵੀ ਇੱਕ ਨੌਜਵਾਨ ਦਾ ਮਰਡਰ ਕੀਤਾ ਗਿਆ, ਉਸ ਨੂੰ ਅਟੈਕ ਕਰਕੇ ਦੂਰ ਲਿਜਾ ਕੇ ਸੁੱਟ ਦਿੱਤਾ ਗਿਆ। ਤਾਂ ਹੁਣ ਇੱਕ ਕੱਡੀ ਕਬੱਡੀ ਖਿਡਾਰੀ ਦਾ ਮਰਡਰ ਕੀਤਾ ਗਿਆ ਇਸ ਜਗ੍ਹਾ ਤੇ, ਛੱਬੀ ਸਾਲ ਜਿਸ ਦੀ ਉਮਰ ਹੈ, ਉਸ ਨੂੰ ਗੋਲੀ ਮਾਰੀ ਗਈ ਆ। ਔਰ ਜੇਕਰ ਜਗਰਾਉਂ ਦੀ ਮੈਂ ਗੱਲ ਕਰਾਂ ਤਾਂ ਪਹਿਲਾਂ ਵੀ ਇੱਕ ਇਨਫਲੂਐਂਸਰ ਦਾ ਮਰਡਰ ਕੀਤਾ ਗਿਆ ਸੀ, ਉਸ ਦੀ ਗੱਡੀ ਨੂੰ ਅੱਗ ਜਿਹੜੀ ਲਗਾਈ ਗਈ ਸੀ। ਹਾਲਾਂਕਿ ਜਿਹੜੇ ਨੌਜਵਾਨ ਫਰਾਰ ਨੇ, ਸਵਿਫਟ ਗੱਡੀ ਦੇ ਵਿੱਚ ਬਹਿ ਕੇ ਫਰਾਰ ਹੋਏ ਨੇ। ਪੁਲਿਸ ਕਹਿ ਰਹੀ ਹੈ ਤਿੰਨ ਨੌਜਵਾਨਾਂ ਤੇ ਮਾਮਲਾ ਦਰਜ ਕੀਤਾ। ਇਸ ਵਾਈਟ ਗੱਡੀ ਸੀ, ਇੱਥੋਂ ਜਦੋਂ ਫਰਾਰ ਹੋਏ ਨੇ। ਕਦੋਂ ਤੱਕ ਇਹ ਨੌਜਵਾਨ ਫੜੇ ਜਾਂਦੇ ਆ, ਫਿਲਹਾਲ ਆਉਣ ਵਾਲਾ ਸਮਾਂ ਦੇਖੇਗਾ ਕਿ ਪੁਲਿਸ ਲਗਾਤਾਰ ਉਹਨਾਂ ਦੀ ਛਾਣਬੀਨ ਕਰ ਰਹੀ ਹੈ। ਪਰਿਵਾਰ ਕਹਿ ਰਿਹਾ ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਨਹੀਂ ਕੀਤਾ ਜਾਂਦਾ। ਜਿਹੜੇ Rozana Spokesman ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।